Balwant Singh Rajoana ਦੀ Rehai। ਪਿਛਲੇ ਦਿਨੀ ਮੁਲਾਕਾਤ ਹੋਈ ਗਿਆਨੀ ਤੇ ਨਾਲ ਸੀਗੇ ਪ੍ਰਧਾਨ ਸਾਹਿਬ। ਸੋ Rajoana ਹੁਣਾਂ ਦੀ ਮੁਲਾਕਾਤ ਜੋ ਹੋਈ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋਏ ਸਨ।
ਉਹ ਰਾਸ਼ਟਰਪਤੀ ਤੱਕ ਪਹੁੰਚ ਕਰਨ, ਇਸ ਭਾਰਤ ਵਰਸ਼ ਦੇ ਵਾਸੀ ਨੇ, ਜਾ ਸਕਦੇ।
ਜੀ।
ਰੌਲਾ ਇਹਦੇ ਵਿੱਚ ਕਈ ਕੁਝ ਕਿਸਮ ਦਾ ਚੱਲਦਾ ਹੈ। ਅਰਜੀ ਪਾਈ ਹੈ ਉਹ ਸ਼੍ਰੋਮਣੀ ਕਮੇਟੀ ਨੇ ਪਾਈ ਹੈ, Balwant Singh Rajoana ਨੇ ਤਾਂ ਪਾਈਓ ਨਹੀਂ। ਉਹ ਕਹਿੰਦਾ ਮੈਂ ਤਾਂ ਕੀਤਾ, ਮੈਨੂੰ ਤਾਂ ਜੋ ਸਜ਼ਾ ਦੇਣੀ ਹੈ ਦਿਓ, ਜੇ ਫਾਂਸੀ ਲਾਉਣੀ ਹੈ ਲਾਓ। ਕਹਿੰਦੇ ਹੁਣ ਅਕਾਲੀ ਦਲ ਦਾ ਮਤਲਬ ਨਣਦ ਭਰਜਾਈ ਦੀ ਪਾਰਟੀ।
ਮੀਟਿੰਗ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਹੁਣਾਂ ਦੇ ਨਾਲ। 17 ਮਹੀਨਿਆਂ ਬਾਅਦ ਜੇਲ੍ਹ ਤੋਂ ਬਾਹਰ ਆਏ ਤੇ ਇਹਨਾਂ 17 ਮਹੀਨਿਆਂ ਬਾਅਦ ਇਹ ਪਹਿਲੀ ਮੁਲਾਕਾਤ ਹੈ ਜਿਹੜੀ ਉਹ ਮੰਨੀ ਗਈ ਹੈ।
ਉਹ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਵਿੱਚ ਦੂਜੇ ਵੱਡੇ ਆਗੂ ਨੇ।
ਜੀ।
ਪਹਿਲਾਂ ਤਾਂ ਇਹੀ ਚੱਲਦਾ ਸੀ ਵੀ ਸ਼ਾਇਦ ਕੇਜਰੀਵਾਲ ਸਾਹਿਬ ਕਹਿ ਦੇਣ ਕਿ ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਦੀ ਸਹੁੰ ਚੁਕਾ ਦੇਣ ਜਾਂ ਮੁੱਖ ਮੰਤਰੀ ਐਕਟਿੰਗ ਬਣਾ ਦੇਣ। ਜਦੋਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਜੇ ਇੰਨੀ ਇੰਨੀ ਸਿਕਿਉਰਿਟੀ ਲੈਣੀ ਆ ਫਿਰ ਮੁਰਗੀ ਖਾਨੇ ਖੋਲ੍ਹ ਲਓ, ਤੇ ਢੰਡੋਰਾ ਪਿੱਟਦੇ ਨਹੀਂ ਥੱਕਦੇ
ਹੂੰ ਜੀ
ਕਿ ਸਾਡਾ ਤਾਂ ਜੀ ਅਮਨ ਕਾਨੂੰਨ ਬਹੁਤ ਜ਼ਿਆਦਾ ਹੈ। ਜਦੋਂ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਟਿੱਚਰਾਂ ਕਰਦੇ ਸੀ, ਇਸ ਪਰਿਵਾਰ ਨੂੰ ਟਿੱਚਰਾਂ ਕਰਦੇ ਸੀ ਕਿ ਧੂਰੀ ਵਾਲੇ ਸਟੇਸ਼ਨ ਤੇ ਗਨਮੈਨ ਛੱਡ ਕੇ ਆ ਜਾਓ ਤੇ ਦੇਖੋ ਥੋੜਾ ਹਾਲ ਕੀ ਕਰਨਗੇ।
ਹੂੰ ਜੀ,
ਹੁਣ ਧੂਰੀ ਤੋਂ ਤੁਸੀਂ ਚੋਣ ਲੜਿਓ, ਤੁਹਾਡੇ ਤਾਂ ਆਪਣੇ ਨੇ, ਤੁਸੀਂ ਬਿਨਾਂ ਗਨਮੈਨਾਂ ਤੋਂ ਆ ਜਾਓ।
Election Commission ਦੇ ਵੱਲੋਂ ਪ੍ਰੈਸ ਕਾਨਫਰੰਸ ਹੈ ਜਿਹੜੀ ਢਿੱਲੋਂ ਸਾਹਿਬ ਅੱਜ ਕਰ ਦਿੱਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਹਿਮ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ।
ਕਿਹਾ ਤਾਂ ਇਹ ਜਾ ਰਿਹਾ ਸੀ ਕਿ ਚਾਰ ਰਾਜਾਂ ਦੀਆਂ ਚੋਣਾਂ ਹੋਣੀਆਂ, ਜੰਮੂ ਕਸ਼ਮੀਰ, ਝਾਰਖੰਡ, ਮਹਾਰਾਸ਼ਟਰ ਤੇ ਹਰਿਆਣਾ।
ਜੀ।
ਪਰ ਝਾਰਖੰਡ ਤੇ ਮਹਾਰਾਸ਼ਟਰ ਛੱਡਤਾ। ਹਾਕਮ ਧਿਰ ਨੂੰ ਉੱਥੋਂ ਕੋਈ ਵਧੀਆ ਰਿਪੋਰਟਾਂ ਨਹੀਂ ਸੀ ਆ ਰਹੀਆਂ,
ਜੀ।
ਸ਼ਾਇਦ ਉਹਨੂੰ ਕੋਈ ਤਿਕੜਮ ਲੜਾ ਲੈਣ। ਜੰਮੂ ਕਸ਼ਮੀਰ ਇਸ ਕਰਕੇ ਕਰਾਉਣੀ ਪੈਗੀ ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਵਾ ਸੀ। ਇੱਕ ਸੀਟ ਵਾਸਤੇ 2 ਦਰਜਨ ਤੋਂ ਲੈ ਕੇ 3 ਦਰਜਨ ਦੇ ਤੱਕ ਉਮੀਦਵਾਰ ਹੈ।
ਦੋ ਵਾਰ ਸੱਤਾ ਦੇ ਵਿੱਚ ਬੀਜੇਪੀ ਪਾਰਟੀ ਰਹੀ ਹੈ, ਪਰ ਇਸ ਵਾਰ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦਿੱਤੀ ਹੈ। ਤੇ
ਕਿ ਪਿਛਲੀ ਵਾਰੀ 10 ਦੀਆਂ 10 ਸੀ, ਐਤਕੀ 5 ਰਹਿ ਗਈਆਂ ਲੋਕ ਸਭਾ ਦੀਆਂ ਸੀਟਾਂ।
ਹੂੰ
ਇਹਦਾ ਮਤਲਬ ਉੱਥੇ ਵੋਟਰਾਂ ਦਾ ਝੁਕਾਅ ਆ ਜਿਹੜਾ ਬਰਾਬਰ ਪਾਰਟੀ ਉਹ ਕਾਂਗਰਸ ਵੱਲ ਹੈ। ਰੌਲਾ ਤਾਂ ਪਾਉਂਦੇ ਨੇ ਝਾੜੂ ਵਾਲੇ, ਅਸੀਂ ਤਾਂ ਜੀ ਬੀਜੇਪੀ ਤੋਂ ਐਂ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ।
ਹੂੰ
ਇਹ ਜਿਹੜੇ ਚੋਣ ਲੜਨਗੇ, ਜਿਵੇਂ ਹੁਣ ਕਾਂਗਰਸ ਦੇ ਵਿੱਚ 2500 ਉਮੀਦਵਾਰ ਹੈ ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ, ਕਿੰਨਿਆਂ ਕੁ ਨੂੰ ਉਹਨਾਂ ਨੂੰ ਮਿਲਦੀ ਹੈ, ਤੇ ਫਿਰ ਇਹ ਉੱਥੇ ਦਾਅਵਾ ਕਰ ਲੈਣਗੇ, ਆਪਦਾ ਤਾਂ ਕੁਝ ਹੁੰਦਾ ਨਹੀਂ ਇਹਨਾਂ ਦਾ।
ਜੀ ਜੀ ਬਿਲਕੁਲ।
ਪੰਜਾਬ ਇੱਕ ਹੈ ਜਿਨ੍ਹਾਂ ਨੇ 14 ਦੇ ਵਿੱਚ ਇਹਨਾਂ ਨੂੰ 4 ਮੈਂਬਰ ਪਾਰਲੀਮੈਂਟ ਦਿੱਤੇ, 19 ਦੇ ਵਿੱਚ ਭਗਵੰਤ ਮਾਨ ਦੇ ਰੂਪ ਵਿੱਚ ਇੱਕੋ ਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Ik Meri vi Suno. ਮੈਂ ਹਾਂ ਪ੍ਰਭ ਸਿੱਧੂ ਤੇ ਸਾਡੇ ਨਾਲ ਨੇ ਸੀਨੀਅਰ ਐਡੀਟਰ Jaspal Singh Dhillon. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਲਈ।
ਸ਼ੁਕਰੀਆ ਜੀ, ਮਿਹਰਬਾਨੀ।
ਜੀ। ਸੋ ਸ਼ੁਰੂਆਤ ਕਰਾਂਗੇ ਸਭ ਤੋਂ ਅਹਿਮ ਖਬਰ ਦੇ ਨਾਲ। Election Commission ਦੇ ਵੱਲੋਂ ਪ੍ਰੈਸ ਕਾਨਫਰੰਸ ਹੈ ਜਿਹੜੀ ਢਿੱਲੋਂ ਸਾਹਿਬ ਅੱਜ ਕਰ ਦਿੱਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਹਿਮ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਹਰਿਆਣਾ ਵਿਧਾਨ ਸਭਾ ਤੇ ਸਭ ਦੀ ਨਜ਼ਰ ਹੈ ਜਿਹੜੀ ਉਹ ਬਣੀ ਹੋਈ ਸੀ ਕਿ ਸਾਡਾ ਗੁਆਂਢੀ ਸੂਬਾ ਹੈ। ਸੋ ਹਰਿਆਣਾ ਦੀਆਂ ਤੇ ਨਾਲ ਨਾਲ ਜੰਮੂ ਕਸ਼ਮੀਰ ਦੀਆਂ ਵੋਟਾਂ ਦਾ ਐਲਾਨ ਹੈ ਜਿਹੜਾ ਢਿੱਲੋਂ ਸਾਹਿਬ ਹੋ ਚੁੱਕਿਆ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਕਿਹਾ ਤਾਂ ਇਹ ਜਾ ਰਿਹਾ ਸੀ ਕਿ ਚਾਰ ਰਾਜਾਂ ਦੀਆਂ ਚੋਣਾਂ ਹੋਣੀਆਂ, ਜੰਮੂ ਕਸ਼ਮੀਰ, ਝਾਰਖੰਡ, ਮਹਾਰਾਸ਼ਟਰ ਤੇ ਹਰਿਆਣਾ।
ਜੀ।
ਪਰ ਝਾਰਖੰਡ ਤੇ ਮਹਾਰਾਸ਼ਟਰ ਛੱਡਤਾ, ਕਿਉਂਕਿ ਹਾਕਮ ਧਿਰ ਨੂੰ ਉੱਥੋਂ ਕੋਈ ਵਧੀਆ ਰਿਪੋਰਟਾਂ ਨਹੀਂ ਸੀ ਆ ਰਹੀਆਂ।
ਜੀ।
ਸ਼ਾਇਦ ਉਹਨੂੰ ਕੋਈ ਤਿਕੜਮ ਲੜਾ ਲੈਣ। ਜੰਮੂ ਕਸ਼ਮੀਰ ਇਸ ਕਰਕੇ ਕਰਾਉਣੀ ਪੈਗੀ ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਵਾ ਸੀ।
ਬਿਲਕੁਲ।
ਤੇ ਹਰਿਆਣਾ ਨਾਲ ਕਰਾਉਣਾ ਪਿਆ। ਹਾਲਾਂਕਿ ਅੱਜ ਸਵੇਰੇ ਉੱਥੋਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਹਿ ਰਹੇ ਸੀ, ਤੁਹਾਨੂੰ ਕਿਤੇ ਕਹਿੰਦਾ ਸਾਡੀਆਂ ਚੋਣਾਂ ਪਹਿਲਾਂ ਹੋਣਗੀਆਂ, ਸਾਡੀਆਂ ਤਾਂ ਪੂਰੇ ਸਮੇਂ ਤੇ ਹੋਣਗੀਆਂ।
ਜੀ।
ਮਹੀਨਾ ਕੁ ਦਾ ਹੀ ਫਰਕ ਹੈ, ਉਹਨਾਂ ਦੀਆਂ ਵੱਧ ਤੋਂ ਵੱਧ ਅਕਤੂਬਰ ਐਂਡ ਜਾਂ ਨਵੰਬਰ ਹੋ ਸਕਦੀਆਂ ਸੀ।
ਜੀ।
ਇਹਨਾਂ ਨੇ ਅਕਤੂਬਰ ਚ ਕਰਤੀਆਂ ਨੇ, ਇੱਕ ਮਹੀਨੇ ਦਾ ਫਰਕ ਪਾਤਾ, ਕਿਉਂਕਿ ਜੰਮੂ ਕਸ਼ਮੀਰ ਨਾਲ ਜੇ ਕੱਲਾ ਜੰਮੂ ਕਸ਼ਮੀਰ ਰਹਿ ਜਾਂਦਾ ਤਾਂ ਹੋਰ ਵੀ ਸਵਾਲ ਉੱਠਣੇ ਸੀ। ਇਹ ਵੀ ਸਾਨੂੰ ਪਤਾ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ 5 ਸੀਟਾਂ ਤੇ ਚੋਣ ਹੋਈ ਹੈ, ਉਹਦੇ ਵਿੱਚ ਲੋਕ ਸਭਾ ਦੀ, ਉਹਦੇ ਵਿੱਚ ਪੀਡੀਪੀ ਪੀਪਲ ਡੈਮੋਕ੍ਰੈਟਿਕ ਪਾਰਟੀ ਨੂੰ 2, ਐਨਸੀ ਨੈਸ਼ਨਲ ਕਾਨਫਰੰਸ ਨੂੰ 2, ਇੱਕ ਅਦਰਜ ਜਿਹੜਾ ਉਹ ਕਥਿਤ ਰੂਪ ਦੇ ਵਿੱਚ ਜੇਲ੍ਹ 'ਚ ਹੈ, ਪਿੱਛੇ ਸਹੁੰ ਵੀ ਚੁੱਕ ਗਿਆ ਉਹ ਜਿਹੜੇ ਆ ਉਹਨਾਂ ਨੂੰ ਹੋਈ ਹੈ।
ਜੀ। ਜੀ।
ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ 370 ਤੋੜ ਕੇ ਸੋਹਲੇ ਗਾਏ ਸੀ ਕਿ ਸਾਡੇ ਤਾਂ ਜੀ ਇੱਥੇ ਕਮਾਲ ਹੋ ਗਈ, ਉਸ ਤੋਂ ਬਾਅਦ ਤਾਂ ਸਾਰਾ ਕੁਝ ਹੀ ਘਟ ਗਿਆ, 68 ਹੁਣ ਤੱਕ ਚੱਲੀ ਜਾਂਦੀ ਹੈ।
ਜੀ।
ਸੋ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦਾ ਨੋਟੀਫਿਕੇਸ਼ਨ ਪਹਿਲੇ ਪੜਾਅ ਦੇ ਵਿੱਚ ਹੋ ਜਾਏਗਾ 20 ਅਗਸਤ ਨੂੰ,
ਜੀ।
ਦੂਜਾ 27 ਹੈ। ਸੋ ਪਹਿਲਾ ਜਿਹੜੀ ਚੋਣ ਹੋਣੀ ਉਹ 18 ਸਤੰਬਰ ਨੂੰ ਹੋਵੇਗੀ।
ਬਿਲਕੁਲ।
ਦੂਜੇ ਪੜਾਅ ਦੀ 25 ਸਤੰਬਰ, ਇੱਕ ਹਫ਼ਤੇ ਬਾਅਦ, ਤੇ ਤੀਜੇ ਪੜਾਅ ਦੀ 1 ਅਕਤੂਬਰ ਨੂੰ ਹੋਵੇਗੀ।
ਜੀ।
ਹਰਿਆਣੇ ਦੀਆਂ ਸਾਰੀਆਂ ਹੀ ਚੋਣਾਂ ਇੱਕੋ ਵੇਲੇ ਹੋਣਗੀਆਂ 1 ਅਕਤੂਬਰ ਨੂੰ, ਤੇ 4 ਅਕਤੂਬਰ ਨੂੰ ਇਹਨਾਂ ਦੇ ਨਤੀਜੇ ਆ ਜਾਣਗੇ।
ਜੀ।
ਜੇ ਅਸੀਂ ਦੇਖੀਏ ਤਾਂ 90 ਸੀਟਾਂ ਨੇ ਹਰਿਆਣੇ ਦੀਆਂ
ਜੀ।
ਤੇ ਜੰਮੂ ਕਸ਼ਮੀਰ ਦੇ ਵਿੱਚ ਜਦੋਂ 2014 ਚ ਚੋਣਾਂ ਹੋਈਆਂ ਸੀ ਤਾਂ 87 ਸੀਟਾਂ ਸੀ।
ਜੀ।
ਹੁਣ ਇੱਥੇ ਵੀ 90 ਨੇ, ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ 43 ਜੰਮੂ ਦੀਆਂ ਨੇ, ਕਸ਼ਮੀਰ ਦੀਆਂ ਹੈਗੀਆਂ ਨੇ 47 ਪਰ ਲਦਾਖ ਦੀਆਂ 24 ਸੀਟਾਂ ਤੇ ਇਹ ਸ਼ਡਿਊਲ 'ਚ ਨਹੀਂ ਪਾਇਆ ਗਿਆ।
ਜੀ।
ਹੋ ਸਕਦਾ ਜਦੋਂ ਝਾਰਖੰਡ ਤੇ ਦੂਜੀਆਂ ਹੋਣੀਆਂ ਨੇ ਉਹਦਾ ਕੋਈ ਫਰਕ ਪੈ ਜਾਵੇ
ਜੀ।
ਸੋ ਇਸ ਵੇਲੇ ਚੋਣ ਕਮਿਸ਼ਨ ਨੇ ਕਹਿਤਾ ਅਸੀਂ ਮਾਡਲ ਬਣਾਵਾਂਗੇ। ਹਰਿਆਣੇ ਦੇ ਵਿੱਚ ਜਿਹੜੀਆਂ ਔਰਤਾਂ ਦੀਆਂ ਵੋਟਾਂ ਨੇ ਉਹ 95 ਲੱਖ ਨੇ, ਕੁੱਲ 2 ਕਰੋੜ 1 ਲੱਖ ਹੈ। ਇਹਦਾ ਮਤਲਬ 1 ਕਰੋੜ ਤੋਂ ਵੱਧ 5 ਲੱਖ ਉਹ ਮਰਦ ਵੋਟਾਂ ਨੇ
ਜੀ।
ਹਰਿਆਣੇ ਦੇ ਵਿੱਚ ਇਸ ਵੇਲੇ ਜਿਹੜੀ ਪੋਜੀਸ਼ਨ ਹੈ ਉਹ ਭਾਰਤੀ ਜਨਤਾ ਪਾਰਟੀ ਕੋਲੇ 40 ਨੇ, ਕਾਂਗਰਸ ਕੋਲੇ 31, ਜੇਜੇਪੀ ਕੋਲੇ 10 ਤੇ 9 ਅਦਰਜ ਕੋਲੇ ਸੀ।
ਜੀ।
ਔਰ ਤੁਸੀਂ ਹਰਿਆਣੇ ਦੇ ਵਿੱਚ ਵੋਟਾਂ 'ਚ ਕਿੰਨਾ ਉਤਸ਼ਾਹ ਆ, 90 ਸੀਟਾਂ ਨੇ। ਕਾਂਗਰਸ ਪਾਰਟੀ ਨੇ ਦਰਖਾਸਤਾਂ ਮੰਗੀਆਂ ਤੇ ਹੱਲ ਕੀ ਹੋਇਆ? ਉੱਥੇ ਜਿਹੜੀਆਂ ਨੇ 2500 ਦੇ ਕਰੀਬ ਉਮੀਦਵਾਰਾਂ ਨੇ ਦਰਖਾਸਤਾਂ ਦੇ ਦਿੱਤੀਆਂ ਕਿ ਅਸੀਂ ਉਮੀਦਵਾਰ ਬਣਨਾ ਹੈ।
ਜੀ ਜੀ।
ਕਈ ਥਾਵਾਂ ਤੇ 23 ਹੈ, ਕਈ ਤੇ ਕਿੰਨੇ ਨੇ। ਕਰਨਾਲ ਤੇ ਜਿੱਥੋਂ ਖੱਟੜ ਸਾਹਿਬ ਲੜਦੇ ਸੀ ਉੱਥੇ 23 ਤੋਂ ਵੱਧ ਨੇ ਉਮੀਦਵਾਰ ਜਿਹੜੇ ਕਾਂਗਰਸ ਪਾਰਟੀ ਨੇ ਅਪਲਾਈ ਕੀਤਾ ਹੈ।
ਹੂੰ
ਸੀਟਾਂ 90 ਨੇ, ਅੰਦਾਜ਼ਾ ਇੱਕ ਸੀਟ ਵਾਸਤੇ 2 ਦਰਜਨ ਤੋਂ ਲੈ ਕੇ 3 ਦਰਜਨ ਦੇ ਤੱਕ ਉਮੀਦਵਾਰ ਹੈ, ਕਿਉਂਕਿ ਜਿਹੜੀ ਲੋਕ ਸਭਾ ਲੰਘੀ ਆ ਹੁਣੇ, ਇਹਦੇ ਵਿੱਚ ਪਿਛਲੀ ਵਾਰੀ ਸਾਰੀਆਂ 19 ਦੇ ਵਿੱਚ 10 ਦੀਆਂ 10 ਸੀਟਾਂ ਭਾਰਤੀ ਜਨਤਾ ਪਾਰਟੀ ਕੋਲੇ ਸੀ।
ਜੀ,
ਇਸ ਵਾਰ ਹਰਿਆਣਾ ਨੇ ਅੱਧੋ ਅੱਧ ਕਰ ਲਿਆ ਕਾਂਗਰਸ ਨੇ, 5 ਉਹਨਾਂ ਕੋਲ ਨੇ ਬੀਜੇਪੀ ਕੋਲੇ, 5 ਕਾਂਗਰਸ ਕੋਲ ਨੇ।
ਹੂੰ
ਸੋ ਉਹਨਾਂ ਨੂੰ ਉਮੀਦ ਇਹ ਜਾਪਦੀ ਹੈ ਕਿ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਜ਼ਿਆਦਾ ਕਾਰਗੁਜ਼ਾਰੀ ਦਿਖਾ ਸਕਦੇ ਹਾਂ।
ਢਿੱਲੋਂ ਸਾਹਿਬ, ਮੇਰਾ ਇਹੀ ਸਵਾਲ ਹੈ ਕਿ ਸਥਿਤੀ ਹੈ ਜਿਹੜੀ ਉਹ ਹਰਿਆਣਾ ਦੀ ਪਹਿਲਾਂ ਵਾਲੀ ਨਹੀਂ ਰਹੀ। ਬੇਸ਼ੱਕ ਦੋ ਵਾਰ ਸੱਤਾ ਦੇ ਵਿੱਚ ਬੀਜੇਪੀ ਪਾਰਟੀ ਰਹੀ ਹੈ, ਪਰ ਇਸ ਵਾਰ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦਿੱਤੀ ਹੈ ਤੇ ਡਾਵਾਂਡੋਲ ਕੀਤੀ ਹੈ ਲੋਕ ਸਭਾ ਚੋਣਾਂ ਨੇ। ਉੱਥੇ ਪਤਾ ਲੱਗ ਗਿਆ, ਸਥਿਤੀ ਸਾਫ਼ ਹੋਈ ਕਿ ਕੀ ਹਰਿਆਣਾ ਦੇ ਲੋਕ ਚਾਹੁੰਦੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਮੇਂ ਭਾਜਪਾ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਹਰਿਆਣਾ ਦੇ ਵਿੱਚ ਤੇ ਹਰਿਆਣਾ ਦੇ ਲੋਕ ਕੀ ਚਾਹੁੰਦੇ ਨੇ, ਕੀ ਮਾਹੌਲ ਹੈ ਇਸ ਸਮੇਂ ਉੱਥੋਂ ਦਾ?
ਉਹ ਤਾਂ ਦੱਸ ਹੀ ਦਿੱਤਾ ਕਿ ਪਿਛਲੀ ਵਾਰੀ 10 ਦੀਆਂ 10 ਸੀ, ਐਤਕੀ 5 ਰਹਿ ਗਈਆਂ ਲੋਕ ਸਭਾ ਦੀਆਂ ਸੀਟਾਂ।
ਹੂੰ
ਇਹਦਾ ਮਤਲਬ ਉੱਥੇ ਵੋਟਰਾਂ ਦਾ ਝੁਕਾਅ ਆ ਜਿਹੜਾ ਬਰਾਬਰ ਪਾਰਟੀ ਉਹ ਕਾਂਗਰਸ ਵੱਲ ਹੈ।
ਜੀ।
ਹਾਲਾਂਕਿ ਇਹ ਰੌਲਾ ਤਾਂ ਪਾਉਂਦੇ ਨੇ ਝਾੜੂ ਵਾਲੇ ਅਸੀਂ ਤਾਂ ਜੀ ਬੀਜੇਪੀ ਤੋਂ ਐਂ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ।
ਹੂੰ
ਇਹ ਜਿਹੜੇ ਚੋਣ ਲੜਨਗੇ, ਜਿਵੇਂ ਹੁਣ ਕਾਂਗਰਸ ਦੇ ਵਿੱਚ 2500 ਉਮੀਦਵਾਰ ਹੈ ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ, ਕਿੰਨਿਆਂ ਕੁ ਨੂੰ ਉਹਨਾਂ ਨੂੰ ਮਿਲਦੀ ਹੈ, ਤੇ ਫਿਰ ਇਹ ਉੱਥੇ ਦਾਅਵਾ ਕਰ ਲੈਣਗੇ, ਆਪਦਾ ਤਾਂ ਕੁਝ ਹੁੰਦਾ ਨਹੀਂ ਇਹਨਾਂ ਦਾ, ਤੇ ਦੂਜਿਆਂ ਦਾ ਲਿਆ ਕੇ ਬਗਾਨੇ ਸਹਿ ਤੇ ਮੁੱਛਾਂ ਬਣਾਈ ਜਾਂਦੇ ਆ।
ਜੀ ਜੀ ਬਿਲਕੁਲ। ਹੂੰ
ਅਜੇ ਤੱਕ ਤਾਂ ਇਹਨਾਂ ਨੂੰ ਹਰਿਆਣੇ ਦੇ ਵਿੱਚੋਂ ਕੇਜਰੀਵਾਲ ਸਾਹਿਬ ਦਾ ਆਪਣਾ ਇਲਾਕਾ ਹੈ, ਇੱਕ ਵੀ ਸੀਟ ਨਹੀਂ ਮਿਲੀ, ਨਾ ਲੋਕ ਸਭਾ ਦੀ ਨਾ ਵਿਧਾਨ ਸਭਾ ਦੀ।
ਹੂੰ
ਪੰਜਾਬ ਇੱਕ ਹੈ ਜਿਨ੍ਹਾਂ ਨੇ 14 ਦੇ ਵਿੱਚ ਇਹਨਾਂ ਨੂੰ 4 ਮੈਂਬਰ ਪਾਰਲੀਮੈਂਟ ਦਿੱਤੇ, 19 ਦੇ ਵਿੱਚ ਭਗਵੰਤ ਮਾਨ ਦੇ ਰੂਪ ਵਿੱਚ ਇੱਕੋ ਹੀ, ਤੇ ਇਸ ਵਾਰ ਇਹਨਾਂ ਦੇ 3 ਆ ਗਏ ਕਿਉਂਕਿ ਸਰਕਾਰ ਹੈ, ਤੇ ਕਾਂਗਰਸ ਪਾਰਟੀ 7 ਜਿੱਤ ਗਈ ਇੱਥੇ।
ਜੀ ਬਿਲਕੁਲ।
ਜਿੱਥੇ ਇਹ ਹੁੰਝਾ ਫੇਰਦੇ ਆ ਦਿੱਲੀ ਦੇ ਵਿੱਚ, ਉੱਥੇ ਅੱਜ ਤੱਕ ਇੱਕ ਵੀ ਸੀਟ ਲੋਕ ਸਭਾ ਦੀ ਨਹੀਂ ਮਿਲੀ ਇਹਨਾਂ ਨੂੰ।
ਹੂੰ
ਸੋ ਹਰਿਆਣੇ ਦੇ ਵਿੱਚ ਆਮ ਕਿਹਾ ਜਾ ਰਿਹਾ ਹੈ ਕਿ ਲੋਕਾਂ ਦਾ ਝੁਕਾਅ ਜਿਹੜਾ ਹੈ ਉਹ ਕਾਂਗਰਸ ਪਾਰਟੀ ਵਾਲੇ ਪਾਸੇ ਨੂੰ ਲੱਗਦਾ ਹੈ। ਉੱਥੋਂ ਦੀਆਂ ਖਾਪ ਪੰਚਾਇਤਾਂ, ਕਿਸਾਨ, ਉਹ ਸਾਰੇ ਦੇ ਸਾਰੇ ਬਦਲਾਅ ਚਾਹੁੰਦੇ ਨੇ। ਤੇ ਬਦਲਾਅ ਫਿਰ ਇਹ ਥੋੜ੍ਹੀ ਹੈ ਕਿ ਜਿਹੜੇ ਆਜ਼ਾਦ ਖੜ੍ਹ ਗਏ ਜਾਂ ਇਹ ਆਪਣਾ ਆਮ ਆਦਮੀ ਪਾਰਟੀ ਝਾੜੂ ਵਾਲੇ ਖੜ੍ਹ ਗਏ, ਇਹਨਾਂ ਵੱਲ ਜਾਵੇਗਾ।
ਹੂੰ
ਹੁਣ ਤੱਕ ਦੀਆਂ ਰਿਪੋਰਟਾਂ ਇਹ ਕਹਿੰਦੀਆਂ ਨੇ ਬਹੁ ਗਿਣਤੀ ਉੱਥੇ ਜਿਹੜਾ ਝੁਕਾਅ ਆ ਉਹ ਕਾਂਗਰਸ ਪਾਰਟੀ ਵੱਲ ਦਿਖ ਰਿਹਾ ਹੈ। ਇਹ ਜਿੰਨੇ ਜ਼ਿਆਦਾ ਖੜ੍ਹੇ ਹੋ ਗਏ, ਕਿਤੇ ਇਹ ਨਾ ਹੋਵੇ ਕੀਤੇ ਕਤਾਏ ਤੇ ਸਵਾਹ ਭੁੱਕਦੇ ਨਾ।
ਜੀ ਹੂੰ
ਇਹਨਾਂ ਦੇ ਚਾਹਨਾ ਇਹਨਾਂ ਦੀ ਵੀ ਐਮਐਲਏ ਬਣਦੀ ਹੈ, ਜੇ ਟਿਕਟ ਨਾ ਮਿਲੀ ਉਹ ਉੱਠ ਕਿਹੜੇ ਕਰਵਟ ਬਹਿੰਦਾ ਹੈ, ਉਹਦੇ ਤੇ ਬਹੁਤ ਕੁਝ ਨਿਰਭਰ ਕਰਦਾ ਹੈ। ਔਰ ਇਹ ਸਾਰਾ ਦਾ ਸਾਰਾ ਆਪਾਂ ਦੇਖ ਰਹੇ ਹਾਂ ਕਿ ਕਿਹੜੇ ਪਾਸੇ ਵੱਲ ਜਾ ਸਕਦੇ ਹੈ।
ਜੀ ਜੀ। ਇਸ ਤੋਂ ਬਾਅਦ ਗੱਲ ਕਰੀਏ ਢਿੱਲੋਂ ਸਾਹਿਬ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੇ ਐਲਾਨ ਕੀਤੇ ਕਿ ਜਿਹੜੇ ਸੇਵਾਦਾਰ ਸੇਵਾ ਦੇ ਦੌਰਾਨ ਜਿਨ੍ਹਾਂ ਦੀਆਂ ਜੋ ਕਿ ਮੌਤ ਹੋ ਗਈ ਹੈ, ਜਿਹੜੇ ਉਹਨਾਂ ਨੂੰ 5 ਲੱਖ ਰੁਪਏ ਦਾ ਐਲਾਨ, ਜਰਮਨਪ੍ਰੀਤ ਸਿੰਘ ਜੋ ਕਿ ਹਾਕੀ ਦੇ ਸਾਬਤ ਸੂਰਤ ਸਿੱਖ ਖਿਡਾਰੀ ਨੇ, ਉਹਨਾਂ ਨੂੰ 5 ਲੱਖ ਦਾ ਇਨਾਮ। ਪਰ ਇਸ ਤੋਂ ਬਾਅਦ ਜਿਹੜਾ ਵੱਡਾ ਸਵਾਲ ਰਿਹਾ, ਜਿਹੜੀ ਪ੍ਰੈਸ ਕਾਨਫਰੰਸ ਅੱਜ ਜਿਹੜੇ ਮੁੱਦੇ ਦੇ ਦੁਆਲੇ ਘੁੰਮੀ ਹੈ, ਉਹ ਹੈ Balwant Singh Rajoana ਦੀ Rehai. ਪਿਛਲੇ ਦਿਨੀ ਮੁਲਾਕਾਤ ਹੋਈ, ਗਿਆਨੀ ਤੇ ਨਾਲ ਸੀਗੇ ਪ੍ਰਧਾਨ ਸਾਹਿਬ। ਸੋ Rajoana ਉਹਨਾਂ ਦੀ ਮੁਲਾਕਾਤ ਜੋ ਹੋਈ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋਏ ਸਨ ਕਿ ਮੁਲਾਕਾਤ 'ਚ ਹੋਇਆ ਕੀ ਹੈ। ਅੱਜ ਜ਼ਾਹਿਰ ਕੀਤਾ ਉਹਨਾਂ ਨੇ ਕਿ ਮੁਲਾਕਾਤ ਹੈ ਜਿਹੜੀ ਉਹਨਾਂ ਦੀ Rehai ਨੂੰ ਲੈ ਕੇ। ਢਿੱਲੋਂ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਰਾਸ਼ਟਰਪਤੀ ਤੱਕ ਪਹੁੰਚ ਕਰਾਂਗੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਰਾਸ਼ਟਰਪਤੀ ਤੱਕ ਪਹੁੰਚ ਕਰਨ ਇਸ ਭਾਰਤ ਵਰਸ਼ ਦੇ ਵਾਸੀ ਨੇ, ਜਾ ਸਕਦੇ ਆ।
ਜੀ।
ਰੌਲਾ ਇਹਦੇ ਵਿੱਚ ਕਈ ਕੁਝ ਕਿਸਮ ਦਾ ਚੱਲਦਾ ਹੈ। ਜਿਹੜੀ ਉਹਦੀ ਅਰਜ਼ੀ ਪਾਈ ਹੈ ਉਹ ਸ਼੍ਰੋਮਣੀ ਕਮੇਟੀ ਨੇ ਪਾਈ ਹੈ, Balwant Singh Rajoana ਨੇ ਤਾਂ ਪਾਈਓ ਨਹੀਂ।
ਹੂੰ
ਉਹ ਕਹਿੰਦਾ ਮੈਂ ਤਾਂ ਕੀਤਾ, ਮੈਨੂੰ ਤਾਂ ਜੋ ਸਜ਼ਾ ਦੇਣੀ ਹੈ ਦਿਓ, ਜੇ ਫਾਂਸੀ ਲਾਉਣੀ ਹੈ ਲਾਓ।
ਹੂੰ
ਇਹਨਾਂ ਨੇ ਕੀਤਾ। ਮਾਮਲਾ ਇਹ 2 ਸਾਲ ਤੋਂ ਰਿੜਕ ਰਿਹਾ।
ਬਿਲਕੁਲ।
ਇਸ ਵੇਲੇ ਜਾ ਕੇ ਇਹਨਾਂ ਨੂੰ ਕਿਉਂ ਯਾਦ ਆਇਆ? ਜਦੋਂ ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਫਸਿਆ ਵਾ, ਇਹਨਾਂ ਦਾ ਪ੍ਰਧਾਨ ਬੁਰੀ ਤਰ੍ਹਾਂ ਫਸਿਆ ਹੋਇਆ ਹੈ।
ਖਤਮ ਹੋਇਆ ਹੋਇਆ।
ਹਰ ਵਾਰੇ ਕੋਈ ਨਾ ਕੋਈ ਮਤਲਬ ਕੋਈ ਇਸ ਤਰ੍ਹਾਂ ਦਾ ਕਦਮ ਚੱਲਦਾ, ਕਦੇ ਨਿਸ਼ਾਨ ਸਾਹਿਬ ਦੇ ਚੋਲੇ ਬਦਲਣ ਲੱਗ ਜਾਂਦੇ ਆ ਕਿ ਇਹਨੂੰ ਧਿਆਨ ਨੂੰ ਥੋੜ੍ਹਾ ਜਿਹਾ ਡਾਈਵਰਟ ਕਰ ਦਿਓ, ਕੋਈ ਇਹੋ ਜਿਹਾ ਮੁੱਦਾ ਚੱਲ ਜੇ ਜਿਹਦੇ ਵਿੱਚੋਂ ਸੁਖਬੀਰ ਸਿੰਘ ਵਾਲਾ ਮੁੱਦਾ ਡਿਲੀਟ ਹੋ ਜੇ ਤੇ ਦੂਜਾ ਮੁੱਦਾ ਭਾਰੂ ਪੈ ਜੇ, ਲੋਕ ਭੁੱਲ ਜਾਣ।
ਹੂੰ ਜੀ।
ਪਰ ਲੋਕ ਭੁੱਲਣ ਵਾਲੇ ਨਹੀਂ।
ਹੂੰ
ਤੁਸੀਂ ਬਥੇਰੀਆਂ ਲਿਚਕੜਿਚੀਆਂ ਲੋਕਾਂ ਨਾਲ ਖੇਡ ਲੀਆਂ, ਅਜੇ ਤੱਕ ਤੁਹਾਨੂੰ ਇਹ ਸਮਝ ਨਹੀਂ ਆਈ ਕਿ ਤੁਸੀਂ ਖੜ ਕਿੱਥੇ ਗਏ। ਕਹਿੰਦੇ ਹੁਣ ਅਕਾਲੀ ਦਲ ਦਾ ਮਤਲਬ ਨਣਦ ਭਰਜਾਈ ਦੀ ਪਾਰਟੀ।
ਜੀ।
ਗਨੀਵ ਕੌਰ MLA ਰਹਿ ਗਏ ਤੇ ਨਣਦ ਮੈਂਬਰ Parliament MP ਹੈ।
ਹੂੰ MP।
ਸੋ ਜਦੋਂ ਤੱਕ ਅਸਲੀਅਤ ਤੇ ਨਹੀਂ ਜਾਓਗੇ, ਕਿਉਂਕਿ MLA ਦੋ ਨੇ, ਇਹ ਅਲੀ ਸਾਹਿਬ ਇਹਨਾਂ ਦੇ ਨਾਲ ਨਹੀਂ, ਡਾਕਟਰ ਸੁੱਖੀ ਚਲੇ ਗਏ, ਤੇ ਫਿਰ ਡੈਫੀਨੇਸ਼ਨ ਤਾਂ ਇਹੀ ਰਹਿ ਗਈ ਨਣਦ ਭਰਜਾਈ ਦੀ ਪਾਰਟੀ।
ਨਾਲ ਹੀ ਆ। ਜੀ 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 ਜੀ
ਸੋ ਉਹਨੂੰ ਭਰਜਾਈ ਨੂੰ ਜਿਹੜੀ ਉਹ ਬਣਾਈ ਹੈ ਇੱਕ ਕਮੇਟੀ ਪਿੱਛੇ ਜੇ ਇਹਨਾਂ ਨੇ, ਉਹਦਾ ਤਾਂ ਮੈਂਬਰ ਹੀ ਨਹੀਂ ਬਣਾਇਆ।
ਜੀ ਬਿਲਕੁਲ।
ਉਹਨਾਂ ਨੂੰ ਤਾਂ ਸੱਦ ਲਿਆ ਮੈਂਬਰ ਪਾਰਲੀਮੈਂਟ ਦੇ ਤੌਰ ਤੇ, ਤੇ ਆ ਡਾਕਟਰ ਸੁੱਖੀ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਮੁਖੀ ਸੀਗੇ ਵਿਧਾਨ ਸਭਾ 'ਚ, ਉਹ ਨਹੀਂ ਸੱਦੇ, ਉਹ ਚਲੇ ਗਏ, ਕਮੀ ਖਤਮ ਕਰ ਗਏ।
ਹੂੰ ਜੀ। ਹੂੰ
ਸੋ ਇਹ ਕਹਿੰਦੇ ਆ ਕਿ ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ, ਰਿਹਾਈ ਦਾ ਮੁੱਦਾ ਉਠਾਇਆ ਵਾ। ਪੰਜਾਬ ਸਰਕਾਰ ਨੂੰ ਕਿਹਾ ਸੀ, ਪੰਜਾਬ ਸਰਕਾਰ ਤਾਂ ਛੱਡੋ ਇਹਨਾਂ ਨੂੰ ਤਾਂ DC ਦਾ ਅੰਮ੍ਰਿਤਸਰ ਦਾ ਟਾਈਮ ਨਹੀਂ ਦਿੰਦਾ।
ਬਿਲਕੁਲ।
ਪਿੱਛੇ ਇੱਕ ਕਮੇਟੀ ਬਣਾਈ ਇਹਨਾਂ ਨੇ ਬੰਦੀ ਸਿੰਘਾਂ ਬਾਰੇ, 5-6 ਬੰਦੇ ਪਾਤੇ ਉਹ 'ਚ, ਜਿਹਦੇ ਵਿੱਚ ਇਹ ਬੀਬੀ ਕਮਲਦੀਪ ਕੌਰ ਵੀ Rajoana ਸਾਹਿਬ ਦੀ ਭੈਣ, ਇੱਕ ਵੱਡੇ ਅਖਬਾਰ ਦੇ ਸੰਪਾਦਕ ਸਾਹਿਬ ਨੂੰ ਵੀ ਪਾਤਾ, ਕਈ ਹੋਰ ਮੈਂਬਰ ਉਹਦੇ ਵਿੱਚ ਪਾਤੇ, ਤੇ ਅਜੇ ਤੱਕ ਗ੍ਰਹਿ ਮੰਤਰਾਲੇ ਜਾਂ ਪ੍ਰਧਾਨ ਮੰਤਰੀ ਸਾਹਿਬ ਨੇ ਟਾਈਮ ਹੀ ਨਹੀਂ ਦਿੱਤਾ ਇਹਨਾਂ ਨੂੰ।
ਟਾਈਮ ਨਹੀਂ ਦਿੱਤਾ ਜੀ।
ਸੋ ਇਹਨਾਂ ਦੀ ਸਥਿਤੀ ਕਿੱਥੇ ਤੱਕ ਪਹੁੰਚੀ ਹੈ? ਅਕਾਲੀ ਦਲ 103 ਸਾਲੀ ਪੁਰਾਣੀ ਪਾਰਟੀ ਸੀ। ਮੈਂ ਇੱਕ ਵਾਰ ਨਹੀਂ ਬਹੁਤ ਵਾਰ ਕਹਿ ਦਿੱਤਾ ਕਿ ਅਕਾਲੀ ਦਲ ਸਾਡੀ ਸਕੇਤਰੀ ਪਾਰਟੀ ਹੈ, ਇਹਦਾ ਮਜ਼ਬੂਤ ਰਹਿਣਾ ਪੰਜਾਬ ਦੇ ਹਿੱਤ 'ਚ ਹੈ, ਪਰ ਜੋ ਆਪ ਹੀ ਨਹੀਂ ਰਹਿਣਾ ਚਾਹੁੰਦੇ, ਬਹੁਤ ਵੱਡੇ ਵਿਵਾਦਾਂ 'ਚ ਫਸੇ ਹੋਏ ਨੇ।
ਜੀ।
ਤੇ ਇੱਥੇ ਸਥਿਤੀ ਇਹ ਬਣ ਗਈ ਹੈ, ਜਾਂ ਤਾਂ ਅਕਾਲੀ ਦਲ ਬਚਾ ਲਓ ਜਾਂ ਪਰਿਵਾਰ ਬਚਾ ਲਓ।
ਹੂੰ
ਇਹ ਅਕਾਲੀ ਦਲ ਦੇ ਲੀਡਰਾਂ ਨੇ ਦੇਖਣਾ ਵੀ ਕਿਹਨੂੰ ਬਚਾਉਣਾ ਹੈ। ਤੁਸੀਂ ਦੇਖੋ ਤਾਜ਼ਾ ਉਦਾਹਰਨ ਬਹੁਤ ਸਾਰੇ ਜਿਹੜੇ ਉਹ ਕਾਂਗਰਸ ਪਾਰਟੀ ਦਾ ਦਿੰਦੇ ਨੇ।
ਜੀ।
ਪਿਛਲੀਆਂ ਚੋਣਾਂ ਤੋਂ ਬਾਅਦ ਰਾਹੁਲ ਗਾਂਧੀ ਨੂੰ ਪੱਪੂ ਦਾ ਖਿਤਾਬ ਦਿੱਤਾ ਸੀ।
ਬਿਲਕੁਲ।
ਉਸ ਪੱਪੂ ਨੇ 2 ਯਾਤਰਾਵਾਂ ਕੀਤੀਆਂ, ਲੋਕਾਂ 'ਚ ਗਿਆ।
ਜੀ।
ਅੱਜ ਉਹ ਵਿਰੋਧੀ ਧਿਰ ਦਾ ਉਹ ਆਗੂ ਹੈ ਜਿੱਥੋਂ ਸਰਕਾਰ ਨੂੰ ਵੀ ਕੰਬਣੀ ਛਿੜਦੀ ਹੈ।
ਛਿੜਦੀ ਹੈ।
ਕਾਰਨ ਮੁੱਦੇ ਉਠਾਏ, ਮੁੱਦਿਆਂ ਤੇ ਗੱਲ ਕੀਤੀ।
ਜੀ।
ਉਹਨੂੰ ਭਾਵੇਂ ਪੰਜਵੀਂ ਲਾਈਨ 'ਚ ਬਿਠਾ ਦਿਓ, ਉਹ ਆਪਣੇ ਭਾਸ਼ਣ 'ਚ ਕਹਿੰਦਾ ਕਿ ਨਰਿੰਦਰ ਮੋਦੀ ਜੀ ਮੇਰੇ ਤੋਂ ਡਰਦੇ ਆ।
ਹੂੰ
ਸੋ ਅੱਜ ਆਪੋਜੀਸ਼ਨ ਵਿਰੋਧੀ ਧਿਰ ਦੇ ਵਿੱਚ ਉਹ ਕਾਫੀ ਸਟਰੋਂਗ ਨੇ ਸੋ ਉਹਨਾਂ ਨੇ ਮੱਲਿਕਾਰਜੁਨ ਖੜਗੇ ਨੂੰ ਪ੍ਰਧਾਨ ਬਣਾਤਾ, ਚੱਲਦੀ ਤਾਂ ਸਾਰੀ ਇਹਨਾਂ ਦੀ ਹੋਈ ਹੈ।
ਜੀ। ਬਿਲਕੁਲ।
ਤੇ ਜਥੇਦਾਰ ਟੌਹੜਾ ਸਾਹਿਬ ਨੇ ਉਦੋਂ 98 ਦੇ ਲਗਭਗ ਬਾਦਲ ਸਾਹਿਬ ਨੂੰ ਇਹੀ ਗੱਲ ਕਹੀ ਸੀ ਨਾ ਕਿ ਬਾਦਲ ਸਾਹਿਬ, ਤੁਹਾਡੇ ਕੋਲ ਕੰਮ ਬਹੁਤ ਜ਼ਿਆਦਾ ਹੈ, ਤੁਸੀਂ ਕੋਈ ਜਾਨਸ਼ੀਨ ਆਪਦੇ ਨੂੰ ਐਕਟਿੰਗ ਪ੍ਰਧਾਨ ਲਾ ਲਓ ਜਿਹੜਾ ਉਹ ਕੰਮ ਤੁਹਾਡਾ ਸਾਂਭ ਲੇ।
ਹੂੰ
ਤੇ ਦਗੜ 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 ਕਰਕੇ ਉਦੋਂ ਤੱਕ ਨਹੀਂ ਹਟੇ ਜਦੋਂ ਤੱਕ ਟੌਹੜਾ ਸਾਹਿਬ ਨੂੰ ਬਾਹਰ ਨਹੀਂ ਕੱਢਿਆ।
ਹੂੰ
ਉਹਨਾਂ ਨੇ SGPC ਤੋਂ ਅਸਤੀਫਾ ਦੇਤਾ, ਅਸਤੀਫਾ ਨਹੀਂ ਮੰਨਿਆ,
ਹੂੰ
ਬਾਹਰ ਕੱਢਿਆ।
ਹੂੰ
ਸੋ ਹੱਥਾਂ ਨਾਲ ਦਿੱਤੀਆਂ ਸੀ ਜਿਹੜੀਆਂ, ਫਿਰ ਦੰਦਾਂ ਨਾਲ ਖੋਲੋ। ਹੁਣ ਤਾਂ ਦੰਦਾਂ ਨਾਲ ਵੀ ਨਹੀਂ ਖੁੱਲ ਰਹੀਆਂ। ਚਰਚਾ ਜਥੇਦਾਰ ਸਾਹਿਬ ਦੇ ਵਿਦੇਸ਼ ਜਾਣ ਦੀ ਵੀ ਹੈ ਵੀ ਜਥੇਦਾਰ ਸਾਹਿਬ ਅਚਾਨਕ 3 ਕੁ ਦਿਨਾਂ ਬਾਅਦ ਦੁਬਾਰਾ ਫੇਰ ਕਿਉਂ ਤੁਰ ਗਏ।
ਹੂੰ
ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਜਿਹੜੀ ਖਿਚੜੀ ਪੱਕੀ ਆ ਨਾ, ਉਹ 30 ਤਰੀਕ ਨੂੰ ਜਥੇਦਾਰਾਂ ਦੀ ਮੀਟਿੰਗ ਦੇ ਵਿੱਚ ਸਪਸ਼ਟ ਹੋ ਜਾਏਗੀ।
ਹੂੰ
ਜੇ ਤਾਂ ਜਥੇਦਾਰ ਸਾਹਿਬਾਨਾਂ ਨੇ ਸੰਗਤ ਮੁਤਾਬਕ ਫੈਸਲਾ ਕਰਤਾ ਫਿਰ ਤਾਂ ਠੀਕ ਹੈ ਜੇ ਫੈਸਲਾ ਸੰਗਤ ਦੇ ਭਾਵਨਾਵਾਂ ਮੁਤਾਬਕ ਨਾ ਹੋਇਆ ਤੇ ਅਜੇ ਸਾਨੂੰ ਉਮੀਦ ਹੈ ਕਿ ਜਥੇਦਾਰ ਸਾਹਿਬ ਇਸ ਗੱਲ ਦਾ ਖਿਆਲ ਰੱਖਣਗੇ, ਉਹੋ ਜਿਹਾ ਫੈਸਲਾ ਹੀ ਕਰਨਗੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਸ ਰੱਖੀ ਸੰਗਤ ਨੇ ਰੱਖੀ ਹੋਈ ਹੈ ਤੇ ਉਹਦੇ ਮੁਤਾਬਕ ਹੀ ਹੋਵੇਗਾ।
ਜੀ। ਜੀ।
ਵੱਡੀ ਗੱਲ ਹੈ
ਜੀ। ਢਿੱਲੋਂ ਸਾਹਿਬ, ਅੱਜ ਇੱਕ ਮੀਟਿੰਗ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਹੁਣਾਂ ਦੇ ਨਾਲ। 17 ਮਹੀਨਿਆਂ ਬਾਅਦ ਜੇਲ੍ਹ ਤੋਂ ਬਾਹਰ ਆਏ ਤੇ ਨਾ 17 ਮਹੀਨਿਆਂ ਬਾਅਦ ਇਹ ਪਹਿਲੀ ਮੁਲਾਕਾਤ ਹੈ ਜਿਹੜੀ ਉਹ ਮੰਨੀ ਗਈ ਹੈ। ਇੱਕ ਪਾਸੇ ਤਾਂ ਢਿੱਲੋਂ ਸਾਹਿਬ Election Commission ਦੀ ਪੀਸੀ ਵੀ ਕਿਉਂਕਿ ਚੋਣਾਂ ਦਾ ਐਲਾਨ ਵੀ ਹੋਣਾ, ਉਸ ਤੋਂ ਪਹਿਲਾਂ ਇਹ ਮੁਲਾਕਾਤ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, 17 ਮਹੀਨਿਆਂ ਬਾਅਦ ਉਹ ਆਏ ਨੇ, ਡਿਪਟੀ ਸੀਐਮ ਰਹੇ ਨੇ ਤੇ ਕੇਜਰੀਵਾਲ ਸਾਹਿਬ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਵਿੱਚ ਦੂਜੇ ਵੱਡੇ ਆਗੂ ਨੇ
ਜੀ।
ਪਹਿਲਾਂ ਤਾਂ ਇਹੀ ਚੱਲਦਾ ਸੀ ਵੀ ਸ਼ਾਇਦ ਕੇਜਰੀਵਾਲ ਸਾਹਿਬ ਕਹਿ ਦੇਣ ਕਿ ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਦੀ ਸਹੁੰ ਹੀ ਚੁਕਾ ਦੇਣ ਜਾਂ ਮੁੱਖ ਮੰਤਰੀ ਐਕਟਿੰਗ ਬਣਾ ਦੇਣ।
ਹੂੰ ਜੀ।
ਲੰਬੇ ਸਮੇਂ ਤੋਂ ਬਾਅਦ ਉਹ ਵਾਪਸ ਆਏ ਆ, ਬਾਹਰ ਆਏ ਆ, ਬਾਹਰ ਵੀ ਉਹ ਜ਼ਮਾਨਤ ਤੇ ਆਏ ਨੇ
ਜੀ।
ਮੈਨੂੰ ਇਹ ਲੱਗਦਾ ਕਿ ਜਿਵੇਂ ਉਹ ਆਏ, ਇੱਕ ਤਾਂ ਵੈਸੇ ਵੀ ਆਪਣੇ ਸ਼ਿਸ਼ਟਾਚਾਰ ਹੈ, ਇਹਨਾਂ ਦੀ ਪਾਰਟੀ ਦੇ ਦੂਜੇ ਵੱਡੇ ਆਗੂ ਨੇ ਤੇ ਉਹੋ ਜਿਹੇ ਆਗੂ ਨੂੰ ਮਿਲਣ ਵਾਸਤੇ ਸਰਕਾਰ ਦਾ ਮੁਖੀ ਅਕਸਰ ਜਾਂਦਾ ਹੈ ਕਿਉਂਕਿ ਸਾਰੇ ਇਕੱਠੇ ਸੀ।
ਹੂੰ ਬਿਲਕੁਲ।
ਪਹਿਲਾਂ ਜਦੋਂ ਚਾਰ ਇਹ ਜਿੱਤੇ, ਦਿੱਲੀ 'ਚੋਂ ਤਾਂ ਕੋਈ ਵੀ ਨਹੀਂ ਜਿੱਤੇ ਅੱਜ ਤੱਕ ਦਿੱਲੀ 'ਚੋਂ ਮੈਂਬਰ ਪਾਰਲੀਮੈਂਟ ਤਾਂ ਕੋਈ ਨਹੀਂ ਜਿੱਤੇ।
ਜੀ। ਬਿਲਕੁਲ।
ਸੋ ਰਾਜ ਸਭਾ 'ਚੋਂ ਗਏ ਨੇ, ਤੇ ਜਿਹੜੀ ਪੰਜਾਬ ਦੀ ਰਾਜ ਸਭਾ ਉਹਦੇ ਤੇ ਵੀ ਕਾਬੂ ਕਰ ਲਗੇ
ਜੀ,
ਕਈ ਬੰਦੇ ਬਾਹਰੋਂ ਲਿਆ ਕੇ ਇੱਥੇ ਫਿੱਟ ਕਰਤੇ।
ਫਿੱਟ ਕਰਤੇ।
ਚਲੋ ਬਾਕੀ ਵੀ ਕਰਦੇ ਆ ਜਿਨ੍ਹਾਂ ਨੇ ਕੀਤੇ ਆ, ਕੋਈ ਨਵੀਂ ਗੱਲ ਨਹੀਂ
ਜੀ।
ਸੋ ਮੈਂ ਇਹੋ ਬੇਨਤੀ ਕਰਾਂਗਾ ਕਿ ਅੱਜ ਉਹ ਮਿਲੇ ਨੇ, ਇਹਦੇ ਵਿੱਚ ਮਾਨ ਸਾਹਿਬ ਨੇ ਕੋਈ ਗੁਰ ਲੈ ਕੇ ਆਏ ਨੇ ਜਾਂ ਕੀ ਹੈ?
ਹੂੰ
ਪੰਜਾਬ ਤੇ ਇਹਨਾਂ ਦੇ ਜਿਹੜੇ ਸੰਬੰਧ ਆ ਉਹ ਕਿਵੇਂ ਚੰਗੇ ਰਹਿਣਗੇ? ਹਰਿਆਣੇ ਦੀ ਚੋਣ ਆ ਗਈ, ਮੁੱਖ ਮੰਤਰੀ ਤਾਂ ਪਹਿਲੇ ਹੀ ਹਰਿਆਣੇ 'ਚ ਡੇਰੇ ਗੱਡੀ ਬੈਠੇ ਆ।
ਜੀ ਜੀ।
ਪੰਜਾਬ ਦੇ ਵਿੱਚ ਹੜ੍ਹ ਆ ਰਿਹਾ, ਉਹ ਜਿਹੜਾ ਗੁਰਦਾਸਪੁਰ ਦੇ ਕੋਲ ਉਹ ਮਕੌੜਾ ਪੱਤਨ ਹੈ, ਪਰਲੇ ਪਾਸੇ ਉੱਥੇ ਰਾਵੀ 'ਚ ਫੇਰ ਪਾਣੀ ਵੱਧ ਆ ਗਿਆ। 7 ਪਿੰਡਾਂ ਦਾ ਪਹਿਲਾਂ ਤੋਂ ਹੀ ਸੰਪਰਕ ਟੁੱਟਿਆ ਹੋਇਆ ਹੈ।
ਹੂੰ
ਸੋ ਗੱਲ ਤਾਂ ਇਹ ਹੈ ਵੀ ਸਮੱਸਿਆਵਾਂ ਦੀ। ਹੁਣ ਸਵਾਲ ਉੱਠ ਖੜਿਆ, ਇੱਕ ਪਾਸੇ ਸਾਡੇ ਮੁੱਖ ਮੰਤਰੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਜੇ ਇੰਨੀ ਇੰਨੀ ਸਿਕਿਉਰਿਟੀ ਲੈਣੀ ਆ ਫਿਰ ਮੁਰਗੀ ਖਾਨੇ ਖੋਲ੍ਹ ਲਓ, ਤੇ ਢੰਡੋਰਾ ਪਿੱਟਦੇ ਨਹੀਂ ਥੱਕਦੇ
ਹੂੰ ਜੀ
ਕਿ ਸਾਡਾ ਤਾਂ ਜੀ ਅਮਨ ਕਾਨੂੰਨ ਬਹੁਤ ਜ਼ਿਆਦਾ ਹੈ।
ਬਿਲਕੁਲ।
ਕੱਲ ਪ੍ਰਧਾਨ ਮੰਤਰੀ ਨੇ ਬਿਲਕੁਲ ਨਹੀਂ ਆਪਣੀ ਸਟੇਜ ਬੁਲਟ ਪ੍ਰੂਫ ਸ਼ੀਸ਼ਾ ਲਾਇਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਉਹ ਸ਼ੀਸ਼ਾ ਲਾ ਕੇ ਬਹਿ ਗਏ।
ਜੀ, ਲਾ ਕੇ ਬੈਠੇ ਸੀਗੇ।
16 ਲੱਖ ਰੁਪਇਆ ਉਹ ਤੇ ਖਰਚ ਕਰਤਾ 40-45 ਮਿੰਟ ਦੇ 20 ਮਿੰਟ ਦੇ ਭਾਸ਼ਣ ਤੇ।
ਸੰਬੋਧਨ ਤੇ।
8 ਲੱਖ ਰੁਪਏ ਮਤਲਬ 10 ਮਿੰਟਾਂ ਦਾ ਪਿਆ 20 ਲੱਖ ਪਿਆ ਉਹ 20 ਮਿੰਟਾਂ ਦਾ ਨਾ, 16 ਲੱਖ ਪਿਆ 20 ਮਿੰਟਾਂ ਦਾ।
ਜੀ, ਹੂੰ
ਸੋ ਸੋਚਣ ਵਾਲੀ ਗੱਲ ਇਹ ਹੈ ਕਿ ਸਾਰਾ ਕੁਝ ਕਿਉਂ ਵਾਪਰ ਰਿਹਾ ਹੈ। ਤੁਸੀਂ ਕਹਿਣੀ ਤੇ ਕਰਨੀ ਦੇ ਪੱਕੇ ਨਹੀਂ। ਜਦੋਂ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਟਿੱਚਰਾਂ ਕਰਦੇ ਸੀ, ਇਸ ਪਰਿਵਾਰ ਨੂੰ ਟਿੱਚਰਾਂ ਕਰਦੇ ਸੀ ਕਿ ਧੂਰੀ ਵਾਲੇ ਸਟੇਸ਼ਨ ਤੇ ਗਨਮੈਨ ਛੱਡ ਕੇ ਆ ਜਾਓ ਤੇ ਦੇਖੋ ਥੋੜਾ ਹਾਲ ਕੀ ਕਰਨਗੇ।
ਹੂੰ ਜੀ,
ਹੁਣ ਧੂਰੀ ਤੋਂ ਤੁਸੀਂ ਚੋਣ ਲੜਿਓ, ਤੁਹਾਡੇ ਤਾਂ ਆਪਣੇ ਨੇ, ਤੁਸੀਂ ਬਿਨਾਂ ਗਨਮੈਨਾਂ ਤੋਂ ਆ ਜਾਓ।
ਜੀ ਬਿਲਕੁਲ।
ਸੋ ਜਦੋਂ ਸਾਡੇ ਰਾਜਸੀ ਆਗੂ ਕਹਿਣੀ ਤੇ ਕਰਨੀ ਦੇ ਪੱਕੇ ਨਾ ਹੋਣ, ਸੱਤਾ ਚੋਂ ਬਾਹਰ ਹੋ, ਬੜੇ ਸਭ ਜਵਾਬ ਦਿਖਾਉਂਦੇ ਹੋ, ਤੇ ਜਦੋਂ ਸੱਤਾ ਚ ਆ ਜਾਂਦੇ ਹੋ ਫਿਰ ਤੁਹਾਨੂੰ ਡਰ ਬਹੁਤ ਲੱਗਣ ਲੱਗ ਜਾਂਦਾ ਹੈ।
ਹੂੰ
ਤੇ ਜੇ ਫਿਰ ਡਰ ਲੱਗਦਾ ਹੈ ਤੇ ਉਦੋਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਫਿਰ ਇਹਨਾਂ ਪੋਸਟਾਂ ਤੇ ਬੈਠਣ ਦਾ ਫਾਇਦਾ ਕੀ ਹੋਇਆ? ਮੈਨੂੰ ਲੱਗਦਾ ਅਸਲ ਦੇ ਵਿੱਚ ਜਿਹੜੀ ਲਾਲ ਫੀਤਾਸ਼ਾਹੀ ਆ, ਭਾਵੇਂ ਸਿਵਲ ਹੈ ਭਾਵੇਂ ਪੁਲਿਸ ਹੈ, ਉਹ ਮੁੱਖ ਮੰਤਰੀ ਦੇ ਘੇਰੇ ਘੇਰੇ ਭਾਰੂ ਪੈਂਦੀ ਦਿਸ ਰਹੀ ਹੈ।
ਜੀ ਜੀ। ਦੂਜੇ ਪਾਸੇ ਢਿੱਲੋਂ ਸਾਹਿਬ, ਅੱਜ ਮੁੱਖ ਮੰਤਰੀ ਕੇਜਰੀਵਾਲ ਹੋਣਾ ਦਾ ਜਨਮ ਦਿਨ ਵੀ ਹੈ। ਸੋ ਜਨਮ ਦਿਨ ਦੇ ਉੱਪਰ ਇੱਕ ਮੁਲਾਕਾਤ ਵੀ ਹੋਈ ਤੇ ਨਾਲ ਨਾਲ ਇੱਕ ਕਿਹਾ ਗਿਆ ਕਿ ਇਹ ਅਜਿਹਾ ਪਹਿਲਾ ਜਨਮ ਦਿਨ ਹੈ ਕਿ ਜਦੋਂ ਆਪਣੇ ਪਰਿਵਾਰ ਦੇ ਨਾਲ ਨਹੀਂ ਹੈ, ਜਦੋਂ ਪਾਰਟੀ ਵਰਕਰਾਂ ਦੇ ਨਾਲ ਸੈਲੀਬ੍ਰੇਸ਼ਨ ਹੈ ਜਿਹੜੀ ਉਹ ਨਹੀਂ ਕਰ ਸਕੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰਾ ਖਿਆਲ ਜਿਹੜਾ ਮਾਨ ਸਾਹਿਬ ਉੱਥੇ ਗਏ ਨੇ, ਇੱਕ ਕਾਰਨ ਇਹ ਵੀ ਉਹਨਾਂ ਥਾਂ ਇਕੱਠਾ ਰੱਖ ਲਿਆ, ਨਾਲੇ ਤਾਂ ਉਹਨਾਂ ਦੀ ਸੈਲੀਬ੍ਰੇਸ਼ਨ ਕਰੇ ਆਉਣਗੇ, ਨਾਲੇ ਮਿਲੇ ਆਉਣਗੇ।
ਜੀ, ਜੀ।
ਸੋ ਸਾਡੇ ਇੱਥੇ ਮੰਤਰੀ ਨੇ ਲੋਕ ਸੰਪਰਕ ਤੇ ਹੋਰ ਮਾਈਨਿੰਗ ਵਗੈਰਾ ਦੇ ਚੇਤਨ ਸਿੰਘ ਜੌੜੇ ਮਾਜਰਾ,
ਜੀ,
ਉਹਨਾਂ ਨੇ ਵੀ ਕੇਜਰੀਵਾਲ ਸਾਹਿਬ ਦਾ ਕੇਕ ਲਿਆ ਕੇ ਰੱਖ ਲਿਆ, ਛਕਾਤਾ ਸਾਰਿਆਂ ਨੂੰ।
ਹੂੰ
ਦੇਖੋ, ਲੀਡਰ ਜਿਹਾ ਜਿਹਾ ਮਰਜ਼ੀ ਹੋਵੇ, ਸਾਡਾ ਸ਼ਿਸ਼ਟਾਚਾਰ ਹੈ ਕਿ ਅਸੀਂ ਉਹਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ।
ਕਰਦੇ ਹਾਂ।
ਸੋ ਕੇਜਰੀਵਾਲ ਸਾਹਿਬ ਦੀ ਲੰਬੀ ਉਮਰ ਵਾਸਤੇ ਅੱਜ ਜਿੱਥੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੇਕ ਕੱਟਿਆ, ਉੱਥੇ ਬਾਕੀਆਂ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ
ਦਿੱਤੀ ਹੈ ਜੀ। ਅੱਜ ਪੁਲਿਸ ਡਿਪਾਰਟਮੈਂਟ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਤੇ ਸਿਵਲ ਡਿਪਾਰਟਮੈਂਟ ਦੇ ਕੁਝ ਤਬਾਦਲੇ ਢਿੱਲੋਂ ਸਾਹਿਬ ਹੋਏ ਆ, ਤੇ ਵੱਡੀ ਗੱਲ ਇਹ ਕਿ ਜਦੋਂ ਦੀ ਮਾਨ ਸਰਕਾਰ ਆਈ ਹੈ ਉਦੋਂ ਤੋਂ ਤਬਾਦਲਿਆਂ ਦੀ ਝੜੀ ਲਗਾਤਾਰ ਲੱਗਦੀ ਨਜ਼ਰ ਆ ਰਹੀ ਹੈ। ਕੁਝ 2-4 ਮਹੀਨੇ ਪੈਂਦੇ ਨਹੀਂ ਤੇ ਤਬਾਦਲੇ ਨੇ ਜਿਹੜੇ ਉਹ ਫੇਰ ਹੋ ਜਾਂਦੇ ਨੇ। ਪਹਿਲਾਂ 15 ਅਗਸਤ ਤੋਂ ਕੁਝ ਦਿਨ ਪਹਿਲਾਂ ਤਬਾਦਲੇ ਹੋਏ ਤੇ ਹੁਣ ਫੇਰ ਤਬਾਦਲੇ ਕਰ ਦਿੱਤੇ ਗਏ ਨੇ ਢਿੱਲੋਂ ਸਾਹਿਬ।
ਹੁਣ ਤਾਂ ਇਸ ਕਰਕੇ ਕਰਤੇ ਨਾ ਕਿਉਂਕਿ ਆਪਾਂ ਭੁੱਲ ਗਏ ਕਹਿਣਾ, ਚਾਰ ਚੋਣਾਂ ਜਿਹੜੀਆਂ ਪੰਜਾਬ ਦੀਆਂ ਨੇ ਉਹ ਵੀ ਨਾਲ ਹੀ ਨੇ।
ਜੀ ਬਿਲਕੁਲ।
ਸੋ ਮੈਂ ਉਹਦੇ 'ਚ ਸੁਣਿਆ ਤਾਂ ਨਹੀਂ ਅਜੇ, ਪਰ ਇਹਨਾਂ ਨੂੰ ਇਹ ਲੱਗਿਆ ਹੋਊਗਾ ਕਿ ਜਾਬਤਾ ਲੱਗ ਜਾਣਾ। 200 ਤੋਂ ਵੱਧ ਡੀਐਸਪੀ ਬਦਲਤੇ, 4 ਡੀਸੀ ਬਦਲਤੇ, 9 ਦੇ ਕਰੀਬ ਐਸਪੀ ਬਦਲਤੇ।
ਜੀ।
ਸੋ ਜਦੋਂ ਇਹ ਸਾਰੀ ਸਥਿਤੀ ਇਸ ਕਿਸਮ ਦੀ ਬਣਦੀ ਹੈ, ਇੱਥੇ ਪਤਾ ਨਹੀਂ ਕਿਉਂ ਆਮ ਤੌਰ ਤੇ ਪਹਿਲਾ ਸਮਾਂ ਸੀ, ਅੱਜ ਤੋਂ 20 ਸਾਲ ਪਿੱਛੇ ਜਾਓ, ਬਦਲੀਆਂ ਅਪ੍ਰੈਲ 'ਚ ਹੁੰਦੀਆਂ ਸੀ।
ਜੀ।
ਉਹਦਾ ਕਾਰਨ ਹੁੰਦਾ ਸੀ ਤੇ ਇਹ ਵੀ ਹੁੰਦਾ ਸੀ ਕਿ ਤੈਂ ਇੰਨਾ ਚਿਰ ਇੱਥੇ ਲਾਉਣਾ ਹੈ ਤਾਂ ਕਿ ਅਪ੍ਰੈਲ 'ਚ ਨਵਾਂ ਵਿੱਦਿਅਕ ਸੈਸ਼ਨ ਸ਼ੁਰੂ ਹੁੰਦਾ। ਜਿਹੜਾ ਵੀ ਕੋਈ ਅਧਿਕਾਰੀ ਉੱਥੇ ਜਾਂਦਾ ਸੀ, ਉਹ ਆਪਣੇ ਬੱਚੇ ਕਾਲਜ ਤੇ ਉਹਨਾਂ 'ਚ ਪੜ੍ਹਾਉਣ ਵਾਸਤੇ ਉਸ ਤਰ੍ਹਾਂ ਦਾ ਪ੍ਰਬੰਧ ਕਰ ਲੈਂਦੇ ਸੀ।
ਜੀ।
ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ, ਸਾਲ 'ਚ 4-4 5-5 ਵਾਰੀ ਵੀ ਤਬਾਦਲੇ ਹੋ ਜਾਂਦੇ ਨੇ।
ਚਾਰ ਜੀ।
ਇਹਦਾ ਵੀ ਕੋਈ ਨਿਯਮ ਬਣਨਾ ਚਾਹੀਦਾ।
ਜੀ
ਇਹ ਨਹੀਂ ਹੈ ਕਿ ਚੌਥੇ ਦਿਨ ਉਹਦਾ ਬਿਸਤਰਾ ਚੁਕਾ ਕੇ ਦੂਜੇ ਪਾਸੇ ਨੂੰ ਤੋਰ ਦਿਓ।
ਜੀ। ਢਿੱਲੋਂ ਸਾਹਿਬ, ਆਪਣੇ ਕੋਲ ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਜਾਣ ਤੋਂ ਪਹਿਲਾਂ ਇੱਕ ਉਸ ਇੰਟਰਵਿਊ ਦੀ ਗੱਲ ਕਰ ਰਹੇ ਹਾਂ ਜੋ ਕਿ ਦਰਸ਼ਨ ਸਿੰਘ ਧਾਲੀਵਾਲ ਹੁਣਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਗਈ ਹੈ। ਕਾਫੀ ਜ਼ਿਆਦਾ ਬਖੇੜੇ ਨੇ ਉਸ ਇੰਟਰਵਿਊ ਨੇ ਖੜੇ ਕਰਤੇ ਨੇ ਢਿੱਲੋਂ ਸਾਹਿਬ।
ਦਰਸ਼ਨ ਸਿੰਘ ਧਾਲੀਵਾਲ ਆਪਣੇ ਰਖੜੇ ਪਿੰਡ ਨਾਲ ਸੰਬੰਧਿਤ ਨੇ। ਸਰਦਾਰ ਸੁਰਜੀਤ ਸਿੰਘ Rakhra, ਚਰਨਜੀਤ ਸਿੰਘ Rakhra ਦੇ ਵੱਡੇ ਭਰਾ ਨੇ।
ਜੀ।
ਇਸ ਭਰਾ ਦੀਆਂ ਲਹਿਰਾਂ ਬਹਿਰਾਂ ਦਰਸ਼ਨ ਸਿੰਘ ਧਾਲੀਵਾਲ ਦੇ ਉੱਥੇ ਮਿਲਵਾਕੀ ਦੇ ਵਿੱਚ ਜਾਣ ਤੋਂ ਬਾਅਦ ਹੀ ਬਦਲੀਆਂ ਨੇ।
ਜੀ।
ਉਹ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਰਹੇ ਸੀ। ਆ ਜਿਹੜੇ ਕਹਿੰਦੇ ਸੀ ਸਾਡਾ ਤਾਂ ਬਖੇੜਾ ਬਹੁਤ ਹੈ, ਸਾਡਾ ਤਾਂ ਬੀਜੇਪੀ ਨਾਲੋਂ ਨਾਤਾ ਟੁੱਟ ਗਿਆ, ਤੇ ਉਹ ਕਹਿੰਦੇ ਕਿ ਮੈਂ ਅਮਿਤ ਸ਼ਾਹ ਜੀ ਨੂੰ ਮਿਲਣ ਗਿਆ, ਉਹ ਕਹਿੰਦੇ ਹਾਰੀਆਂ ਸੀਟਾਂ ਦੇ ਦਿਓ, ਅਸੀਂ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ।
ਜੀ।
ਤੇ ਕਹਿੰਦੇ ਮੈਂ ਪਾਰਟੀ ਪ੍ਰਧਾਨ ਨੂੰ ਪੁੱਛਿਆ, ਉਹ ਕਹਿੰਦੇ ਹਾਂ ਕਰ ਲਓ ਗੱਲ, 4-5 ਸੀਟਾਂ ਦੀ ਗੱਲ ਕਰ ਲਿਓ। ਕਹਿੰਦੇ ਮੈਂ ਅਮਿਤ ਸ਼ਾਹ ਜੀ ਨੂੰ ਕਹਿਤਾ ਵੀ 5 ਸੀਟਾਂ। ਉਹਨਾਂ ਨੇ ਕਿਹਾ ਨੇ ਆ ਕੇ ਕਿਹਾ, ਕਹਿੰਦੇ ਮੈਂ ਤਾਂ ਤੁਹਾਨੂੰ 4 ਕਿਹਾ ਸੀ। ਉਹ ਕਹਿੰਦੇ 4-5 ਕਿਹਾ ਸੀ ਤੁਸੀਂ, ਤੇ 5 ਦਾ ਮੈਂ ਨਿਬੇੜਾ ਉਹਨਾਂ ਨਾਲ ਕਰਿਆ ਆ, ਆਓ ਆਪਾਂ ਗੱਲ ਕਰ ਲੈਂਦੇ ਆ।
ਜੀ।
ਤੇ ਚੋਰ ਨਾਲੋਂ ਪੰਡ ਕਾਲੀ ਪਾਰਟੀ ਪ੍ਰਧਾਨ ਜੀ ਕਹਿੰਦੇ ਕਰ ਲਓ ਫਿਰ ਗੱਲ।
ਉਹਨਾਂ ਨੇ ਫੋਨ ਕੀਤਾ, ਅਮਿਤ ਸ਼ਾਹ ਜੀ ਕਹਿੰਦੇ ਵੀ ਆ ਜਾਓ। ਉਹ ਕਹਿੰਦੇ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਕੱਲੀ ਗੱਲ ਕਰਨਾ ਚਾਹੁੰਦਾ ਹੈ, ਕਹਿੰਦਾ ਉਹਦਾ ਝੂਠਾ ਬਹੁਤ ਹੈ, ਉਹਦਾ ਗੱਲ ਕੁਛ ਕਰਕੇ ਜਾਂਦਾ, ਬਾਹਰ ਜਾ ਕੇ ਕੁਛ ਹੋਰ ਹੀ ਬਾਤ ਦਾ ਬਤੰਗੜ ਬਣਾ ਦਿੰਦਾ ਹੈ।
ਹੂੰ ਹੂੰ ਜੀ।
ਜੇ ਦੇਸ਼ ਦਾ ਗ੍ਰਹਿ ਮੰਤਰੀ ਇਹ ਕਹੇ ਦਰਸ਼ਨ ਸਿੰਘ ਧਾਲੀਵਾਲ ਨੂੰ ਕਿ ਤੁਹਾਡਾ ਤਾਂ ਪ੍ਰਧਾਨ ਤਾਂ ਇਕੱਲੇ ਨਾਲ ਤਾਂ ਨਹੀਂ ਮੈਂ ਗੱਲ ਕਰਨੀ, ਕਹਿੰਦਾ ਉਹ ਤਾਂ ਬਾਤ ਦਾ ਬਤੰਗੜ ਬਣਾਉਣ ਦਾ, ਝੂਠ ਬਹੁਤ ਬੋਲਦਾ ਹੈ, ਤੇ ਇਹਦਾ ਕੀ ਕਹਿਣਗੇ?
ਬਿਲਕੁਲ ਹੂੰ ਹੂੰ
ਪਹਿਲਾਂ ਇਹਨਾਂ ਨੇ ਕਿਹਾ ਨਾ ਸਾਡਾ ਤਾਂ ਰਿਸ਼ਤਾ ਨਹੀਂ, ਜਦੋਂ ਇਹ ਬਾਗੀ ਹੋ ਗਏ ਉਦੋਂ ਕਹਿੰਦੇ ਮੇਰੀ ਤਾਂ ਗੱਲਬਾਤ ਚੱਲਦੀ ਰਹੀ ਹੈ ਭਾਜਪਾ ਦੇ ਸੀਨੀਅਰ ਆਗੂਆਂ ਨਾਲ,
ਹੂੰ
ਤੇ ਆਰਐਸਐਸ ਤੇ ਭਾਜਪਾ ਦੇ ਬੰਦੇ ਇਹ ਜਿਹੜੇ ਬਾਗੀ ਨੇ, ਗੱਲ ਤੁਸੀਂ ਕਰੋ ਤੇ ਬਾਗੀ ਉਹ ਨੇ।
ਜੀ, ਤੁਸੀਂ ਕਰੋ,
ਇਸ ਵੇਲੇ ਅਕਾਲੀ ਦਲ ਜਿਸ ਸਥਿਤੀ ਵਿੱਚ ਫਸਿਆ ਹੋਇਆ ਹੈ, ਇਹ ਰਾਹ ਨਹੀਂ ਲੱਭ ਰਿਹਾ ਵੀ ਕਿਹੜੇ ਪਾਸੇ ਨੂੰ ਜਾਈਏ।
ਹੂੰ ਨਿਕਲੀਏ ਕਿੱਥੋਂ?
ਸੋਚਿਆ ਇਹ ਜਾ ਰਿਹਾ ਹੈ ਕਿ ਕੋਈ ਹੋਰ ਮੁੱਦਾ ਖੜਾ ਹੋ ਜੇ ਕਿਸੇ ਤਰੀਕੇ ਨਾਲ ਤੇ ਸੁਖਬੀਰ ਸਿੰਘ ਬਾਦਲ ਬਚ ਕੇ ਨਿਕਲ ਜਾਣ।
ਹੂੰ ਜੀ।
ਇਹਦੇ ਵਿੱਚ ਅਕਾਲੀ ਦਲ ਦਾ ਸਿਧਾਂਤ ਇਹ ਹੈ, ਪੰਥ ਦਾ ਸਿਧਾਂਤ ਇਹ ਹੈ, ਪੰਚ ਪ੍ਰਧਾਨੀ ਸੰਵਾਦ,
ਜੀ,
ਬਹਿ ਕੇ ਗੱਲ ਕਰੋ, ਸੱਚੇ ਮਨ ਨਾਲ ਗੱਲ ਕਰੋ।
ਹੂੰ
ਇਹ ਸਾਰਾ ਕੁਝ ਬਹੁਤ ਵੱਡਾ ਹੈ, ਪਰ ਇਹ ਦਿਨੋਂ ਦਿਨ ਫਸਦੇ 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 ਹੋਰ ਫਸਦੇ ਜਾ ਰਹੇ ਨੇ, ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ।
ਜੀ, ਜੀ,
ਇਹਦੇ ਵਿੱਚੋਂ ਜੋ ਨਿਕਲਣਾ ਤਾਂ ਅਕਾਲੀ ਦਲ ਦੇ ਵਿੱਚ ਤਾਂ ਤਿਆਗ ਹੈ। ਇਹ ਪੁੱਛਿਆ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਕਿਉਂ ਇਸ ਕੁਰਸੀ ਨਾਲ ਚਿੰਬੜਨਾ ਚਾਹੁੰਦਾ ਹੈ?
ਜੀ ਹੂੰ
ਪਹਿਲਾਂ ਵੀ ਤਾਂ ਬਥੇਰੇ ਪ੍ਰਧਾਨ ਰਹੇ ਨੇ, ਹੋਰ ਪ੍ਰਧਾਨ ਹੈ। ਜੇ ਜਿੱਤੇ ਸਿਹਰਾ ਕਮਾਂਡਰ ਦੇ ਸਿਰ ਤੇ, ਤੇ ਜੇ ਤੁਸੀਂ ਹਾਰੋ ਉਹ ਸਿਹਰਾ ਵੀ ਕਮਾਂਡਰ ਦੇ ਸਿਰ ਤੇ ਹੀ ਜਾਇਆ ਕਰਦਾ ਹੈ।
ਜੀ, ਜਾਂਦਾ ਜਾਂਦਾ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਨਾਲ ਜੁੜੇ ਤੇ ਜਿਹੜੇ ਕੁਝ ਕੀਮਤੀ ਪੱਖ ਨੇ ਉਹ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ।
ਸ਼ੁਕਰੀਆ, ਮਿਹਰਬਾਨੀ ਜੀ।
ਜੀ। ਸੋ ਅੱਜ ਕੁਝ ਖਾਸ ਵਿਚਾਰ ਚਰਚਾਵਾਂ ਨੇ ਜਿਹੜੀਆਂ ਵੱਖ-ਵੱਖ ਮੁੱਦਿਆਂ ਤੇ ਕੀਤੀਆਂ ਨੇ। ਸੋ ਇਸੇ ਤਰ੍ਹਾਂ ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।